ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਜਿਹੜੀ ਅੱਜ ਅੱਗ ਲੱਗੀ, ਕੀ ਨਾਂ ਦੁਕਾਨ ਦਾ, ਕਿੱਦਾਂ ਲੱਗੀ?
ਖੁਰਾਣਾ ਵਰਲਡ ਚੱਕ ਵਾਲਿਆਂ ਦਾ ਸ਼ੋਰੂਮ ਆ, ਇੱਥੇ ਅੱਗ ਲੱਗੀ ਹੈ ਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ ਤੇ ਕਿੱਦਾਂ ਅੱਗ ਲੱਗੀ?
ਹਾਲੇ ਤੇ ਕੁਛ ਆਈਡੀਆ ਨਹੀਂ ਕਿੰਨਾ ਨੁਕਸਾਨ ਹੋਇਆ, ਪਰ ਕਵਰ ਕਰ ਗਏ ਆ ਜੀ। ਜੀਵੀਕੇ ਨੇ ਸਾਡੀ ਸਪੋਰਟ ਬਹੁਤ ਕੀਤੀ ਆ, ਉਹਨਾਂ ਨੇ ਫਾਇਰ ਬ੍ਰਿਗੇਡ ਉਸੇ ਟਾਈਮ ਭੇਜਤੀ, ਬਚਾਅ ਹੋ ਗਿਆ ਜੀ। ਉਹਦੇ ਲਈ ਧੰਨਵਾਦ ਸਾਰਿਆਂ ਦਾ।
ਤੁਸੀਂ ਹੋਰ ਵੀ ਕਿਤੇ ਕਾਲ ਕੀਤੀ ਜਾਂ ਜੀਵੀਕੇ?
ਨਹੀਂ, ਮੈਂ ਜੀਵੀਕੇ 'ਚ ਹੀ ਕੀਤੀ।
ਤੇ ਕਿੰਨੇ ਚਿਰ ਤੱਕ ਫਾਇਰ ਬ੍ਰਿਗੇਡ ਆ ਗਈ?
ਦਸ ਮਿੰਟ 'ਚ ਆ ਗਈ, ਬਹੁਤ ਕੁਇਕ ਸਰਵਿਸ ਸੀਗੀ। ਧੰਨਵਾਦ, thank you.
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਹਾਲੇ ਕੁਛ ਆਈਡੀਆ ਨਹੀਂ ਮੈਨੂੰ। Thank you.
ਹਾਂਜੀ ਸਰ, ਅੱਜ ਤੁਸੀਂ ਫਤਿਹਾਬਾਦ ਪਹੁੰਚੇ ਜੇ, ਕਿੰਨੇ ਚਿਰ 'ਚ ਤੁਹਾਨੂੰ ਕਾਲ ਆਈ ਤੇ ਕਿੰਨੇ ਚਿਰ 'ਚ ਪਹੁੰਚੇ?
ਸਾਨੂੰ ਜਦੋਂ ਕਾਲ ਮਿਲੀ ਹੈਗੀ ਹੈ ਤੇ ਅਸੀਂ ਅਸੀਂ ਤੁਰੰਤ ਐਕਸ਼ਨ ਲੈਤਾ, ਗੱਡੀ ਅਸੀਂ ਪਹੁੰਚ ਗਏ। ਮੈਨੂੰ ਲੱਗਦਾ ਵਿਦਇਨ ਪੰਜ ਮਿੰਟ ਅਸੀਂ ਇੱਥੇ ਪਹੁੰਚ ਗਏ, ਪੰਜ ਟੂ ਦਸ ਮਿੰਟ।
ਅੱਗ ਬੁਝਾਈ, ਕਿੰਨਾ ਕੁ ਨੁਕਸਾਨ ਲੱਗਦਾ, ਕਿੰਨਾ ਕੁ ਸਮਾਨ?
ਨੁਕਸਾਨ ਤੋਂ ਅਸੀਂ ਵੀ ਕੁਛ ਆਈਡੀਆ ਨਹੀਂ ਲਾ ਸਕਦੇ, ਉਹ ਓਨਰ ਹੀ ਬਤਾ ਸਕਦੇ ਨੇ। ਬਾਕੀ ਜੋ ਸਾ- ਸਾਡੀ ਕਾਰਵਾਈ ਜਿਹੜੀ ਹੈਗੀ ਉਹ ਕਾਰਵਾਈ ਕੀਤੀ ਹੈ ਔਰ ਇਹਨਾਂ ਦੇ ਜਿਹੜੇ ਬੰਦੇ ਲੱਗੇ ਸੀ ਉਹਨਾਂ ਨੇ ਵੀ ਕ- ਕ- ਕਾਫੀ ਮਿਹਨਤ ਕੀਤੀ ਹੈ।
ਅੱਗ ਦੀ ਸਥਿਤੀ ਕੀ ਹੈ?
ਹੁਣ ਤੇ ਬਚ ਚੁੱਕੀ ਅੱਗ, ਮਤਲਬ ਕਿ ਬਚਾਓ ਸਾਡਾ ਇਹ ਹੋ ਗਿਆ ਕਿ ਜਿਹੜੀ ਅੱਗ ਥੱਲੇ ਨਹੀਂ ਆਈ। ਥੱਲੇ ਆਂਦੀ ਅੱਗ ਦੂ- ਦੂਜੇ ਰੂਮ 'ਚ ਫਲੋਰ 'ਚ ਆਂਦੀ ਤੇ ਉਹ ਨੁਕਸਾਨ ਜ਼ਿਆਦਾ ਹੋ ਸਕਦਾ ਸੀਗਾ। ਕਾਫੀ ਬਚਾਅ ਹੋ ਗਿਆ ਵੈਸੇ।